fazilka ਦੇ ਪਿੰਡ ਘੱਲੂ ਸਥਿਤ ਇੱਕ poultry farm ਦੇ ਵਿੱਚ 800 ਤੋਂ ਵੱਧ ਚੂਚਿਆਂ ਦੀ ਸ਼ੱਕੀ ਹਾਲਾਤ ਵਿੱਚ ਮੌਤ ਹੋ ਗਈ ਹੈ, ਜਿਸ ਦੀ ਸੂਚਨਾ ਮਿਲਣ ਤੋਂ ਬਾਅਦ ਪਸ਼ੂ ਪਾਲਣ ਵਿਭਾਗ ਤੁਰੰਤ ਮੌਕੇ ਤੇ ਪੁੱਜਾ ਤੇ ਮੌਤ ਦੇ ਕਾਰਨਾਂ ਦੀ ਜਾਂਚ ਕਰ ਰਿਹਾ ਹੈ। poultry farm ਦੇ ਮਾਲਕ ਮੁਤਾਬਕ 2 ਦਿਨ ਪਹਿਲਾਂ ਹੀ ਉਹ fazilka ਮਲੋਟ ਰੋਡ ਤੋਂ ਫੀਡ ਲਿਆਏ ਸਨ, ਜਿਸ ਨੂੰ ਖਾਣ ਤੋਂ ਬਾਅਦ ਚੂਚਿਆਂ ਦੀ ਮੌਤ ਹੋਈ ਹੈ। ਮਾਲਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਤੇ ਇਨਸਾਫ ਦੀ ਗੁਹਾਰ ਲਗਾਈ ਹੈ।
ਮਸਲਾ ਇਹ ਹੈ ਜੀ, ਪਰਸੋਂ ਅਸੀਂ ਫੀਡ ਲਿਆਂਦੀ ਸੀ 5.5 ਕੁਇੰਟਲ। ਫੀਡ ਲਿਆਂਦੀ ਜਦੋਂ ਤੇ ਅਸੀਂ ਰਾਤ ਨੂੰ 8 ਵਜੇ ਪਾਈ। ਉਹਨਾਂ ਸਾਨੂੰ ਗਰੰਟੀ ਦਿੱਤੀ ਸੀ ਕਿ ਬਿਲਕੁਲ ਫੀਡ ਵਧੀਆ ਹੈਗੀ ਤੇ ਤੁਸੀਂ ਜਾ ਕੇ ਪਾ ਦਿਓ। ਅਸੀਂ ਫੀਡ ਪਾਈ ਜਦੋਂ ਤੇ ਸਵੇਰੇ ਤੱਕ ਬੱਚੇ ਜਿਹੜੇ ਹੈਗੇ ਨਾ ਤਿੰਨ ਚਾਰ ਮਰੇ। ਰਾਤ ਨੂੰ ਤਿੰਨ ਚਾਰ ਮਰੇ, ਸਵੇਰੇ ਮਰੇ, ਫਿਰ ਉਸ ਤੋਂ ਬਾਅਦ ਮਰਨੇ ਚਾਲੂ ਹੋ ਗਏ। ਸਾਰੇ ਦਿਨ 'ਚ 600-700 ਬੱਚਾ ਮਰ ਗਿਆ। ਅੱਜ ਰਾਤ ਅੱਜ ਪਈ ਜਿਹੜੀ ਉਹਦੇ 'ਚ ਮਰ ਗਏ 300 ਬੱਚਾ, ਰਾਤ ਮਰ ਗਿਆ। 850 ਬੱਚਾ ਮਰ ਚੁੱਕਿਆ ਹੈ। 150 ਹੈ, ਉਹ ਵੀ ਤੜਫੀ ਜਾਂਦਾ ਹੈ, ਬਚਦੇ ਉਹ ਵੀ ਨਹੀਂ। ਉਹ ਬੰਦੇ ਜਿਹੜੇ ਨੂੰ ਮਲੋਟ ਰੋਡ ਤੋਂ ਅਸੀਂ ਲਿਆਂਦੀ ਸੀ, ਪਹਿਲਾਂ ਵੀ ਉਹਨਾਂ ਕੋਲ ਮੱਕਾ ਲਿਆਂਦੇ ਰਹੇ ਸੀ, ਪਹਿਲਾਂ ਸਹੀ ਦਿੰਦਾ ਰਿਹਾ। ਉਹਦੇ ਵਿਸ਼ਵਾਸ 'ਤੇ ਅਸੀਂ ਮੱਕਾ ਲਿਆਂਦਾ ਤੇ ਉਹਦੇ ਵਿਸ਼ਵਾਸ 'ਤੇ ਹੀ ਅਸੀਂ ਪਾਇਆ ਤੇ ਹੁਣ ਬੱਚੇ ਮਰ ਗਏ ਸਾਰੇ ਤੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਨਾ, ਸਾਨੂੰ ਇਨਸਾਫ ਚਾਹੀਦਾ ਜੀ। ਗਰੀਬ ਬੰਦੇ ਆ ਅਸੀਂ, ਸਾਡਾ ਨੁਕਸਾਨ 6 7 8 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ। ਤੇ ਅਸੀਂ ਕਰਜ਼ਾ ਚੱਕ ਚੁੱਕ ਕੇ ਤੇ ਅਸੀਂ ਇਹ ਸਾਰਾ ਕੰਮ ਕੀਤਾ ਹੈਗਾ। ਲੋਕਾਂ ਦੇ ਪੈਸਾ ਬਹੁਤ ਦੇਣਾ ਹੈਗਾ ਤੇ ਸਾਡੇ ਪੱਲੇ ਕੁਛ ਨਹੀਂ ਰਹਿ ਗਿਆ ਜੀ। ਸਾਰਾ ਘਰ ਦੇ ਵਿੱਚ ਮਾਹੌਲ ਇੰਨਾ ਖਰਾਬ ਹੋ ਚੁੱਕਿਆ, ਮੁੰਡਾ ਅਟੈਕ ਨਾ ਕਿਤੇ ਲੈ ਲਵੇ, ਸਾਨੂੰ ਉਹ ਵੀ ਖਤਰਾ ਪਿਆ ਖੜਾ ਜੀ।
ਹਾਂਜੀ, ਅੱਜ poultry farm ਪਿੰਡ ਘੱਲੂ ਦੇ, ਇਹਨਾਂ ਦੇ ਦੱਸਣ ਮੁਤਾਬਕ ਕਿ ਇਹਨਾਂ ਦੇ ਮੋਰਟੈਲਿਟੀ ਹੋਈ ਹੈ ਇੱਥੇ ਤੇ ਉਸ ਨੂੰ ਅਸੀਂ ਦੇਖਣ ਆਏ ਹਾਂ ਅੱਜ। ਜਿਹੜੇ ਲੇਅਰ ਬਰਡ ਇਹਨਾਂ ਦੇ ਕਈ ਡੈਥ ਹੋਈ ਹੈ ਤੇ ਆ ਕੇ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ। ਸਾਡੀ ਟੀਮ ਬਣਾਈ ਗਈ ਹੈ, ਉਹਦੇ ਅਕੋਰਡਿੰਗ ਅਸੀਂ ਦੇਖਦੇ ਹਾਂ ਵੀ ਕੀ ਰੀਜ਼ਨ ਕੀ ਹੈ ਡੈਥ ਦਾ ਤੇ ਫਰਦਰ ਉਸ ਤੋਂ ਬਾਅਦ ਜੋ ਵੀ ਹੋਏਗਾ ਤੁਹਾਨੂੰ ਦੱਸਿਆ ਜਾਏਗਾ।
ਤੇ ਕਿੰਨੇ ਕੁ ਬਰਡ ਮਰ ਗਏ ਜੀ?
ਇਹਨਾਂ ਦੇ ਦੱਸਣ ਮੁਤਾਬਿਕ ਹੈ ਹਜੇ ਕਈ ਮਰ ਗਏ ਹੈ, ਕਈ ਹਜੇ ਥੋੜ੍ਹੇ ਸੀਰੀਅਸ ਕੰਡੀਸ਼ਨ 'ਚ ਹੈ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਸਾਡੀ ਟੀਮ ਆ ਗਈ ਹੈ ਤੇ ਉਸ ਅਕੋਰਡਿੰਗ ਜਿਵੇਂ ਵੀ ਹੋਏਗਾ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਦੱਸ ਦਿਆਂਗੇ ਅਸੀਂ।
ਕੋਈ ਮਰਨ ਦੇ ਕੋਈ ਰੀਜ਼ਨ ਪਤਾ ਲੱਗਿਆ ਕੋਈ?
ਰੀਜ਼ਨ ਹਜੇ ਇਹਨਾਂ ਦੇ ਦੱਸਣ ਮੁਤਾਬਕ ਤਾਂ ਕਹਿ ਰਹੇ ਆ ਕੋਈ ਫੀਡ 'ਚ ਦਿੱਕਤ ਹੈ। ਬਾਕੀ ਹਜੇ ਅਸੀਂ ਤਿੰਨ ਚਾਰ ਐਸਪੈਕਟ ਖੁੱਲ੍ਹੇ ਰੱਖੇ ਹੈ ਤੇ ਉਸ ਅਕੋਰਡਿੰਗਲੀ ਅਸੀਂ ਹਜੇ ਕੋਈ ਕੰਕਲੂਜਨ ਤੇ ਨਹੀਂ ਆ ਸਕਦੇ। ਬਾਕੀ ਦੇਖਣ ਤੋਂ ਬਾਅਦ ਤੁਹਾਨੂੰ ਚੰਗੀ ਤਰ੍ਹਾਂ ਦੱਸ ਸਕਾਂਗੇ ਅਸੀਂ।
ਇਹ ਕਾਰਵਾਈ ਕਿਸ ਤਰ੍ਹਾਂ ਦੀ ਬਣੇਗੀ ਇੱਥੇ?
ਕਾਰਵਾਈ ਹਜੇ ਫਰਦਰ ਅੱਜ ਦਾ ਕਹਿ ਰਹੇ ਆ, ਇਹਨਾਂ ਨੇ ਥਾਣੇ 'ਚ ਦਰਖਾਸਤ ਦਿੱਤੀ ਹੈ ਤੇ ਉਸ ਅਕੋਰਡਿੰਗ ਜਿੱਦਾਂ ਉਸ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਤੇ ਪ੍ਰੋਪਰ ਚੈਨਲ ਥਰੂ ਜੋ ਵੀ ਕਾਰਵਾਈ ਹੋਏਗੀ ਕੀਤੀ ਜਾਏਗੀ।